ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਕੱਚੀ ਆ, ਜਰਸੀ ਬਾਈ ਬਰੀਡ ਆ ਜਾਂਦੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਵਧੀਆ ਜੀ ਵਧੀਆ, ਠੀਕ ਠਾਕ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਨਾਮ ਬਾਈ ਕੁਲਦੀਪ ਸਿੰਘ, ਪਿੰਡ ਪੱਤੀ ਸੇਖਵਾਂ, ਜ਼ਿਲ੍ਹਾ ਬਰਨਾਲਾ, ਜ਼ਿਲ੍ਹਾ ਤਹਿਸੀਲ ਵੀ ਬਰਨਾਲਾ।
ਹੂੰ। ਜ਼ਿਲ੍ਹਾ? ਤਹਿਸੀਲ ਬਾਈ? ਤਹਿਸੀਲ ਵੀ ਬਰਨਾਲੀ ਬਾਈ।
ਹਾਂਜੀ।
ਤੇ ਨੇੜੇ ਪਿੰਡ ਬਾਈ ਮੰਨ ਕੇ ਚਲੋ ਆਪਣੇ ਕਿਹੜਾ ਕਿਹੜਾ?
ਨੇੜੇ ਆਪਣੇ ਬਾਈ ਤਿੰਨ ਕਿਲੋਮੀਟਰ ਤੇ ਚੀਮਾ ਗਾ, ਤੇ ਨਾਲ ਹੀ ਠੀਕਰੀ ਵਾਲਾ, ਨਾਈ ਵਾਲਾ, ਐ ਵਿਚਾਲੇ ਜੇ ਪਿੰਡ ਆ ਗਿਆ।
ਹੂੰ। ਠੀਕ ਆ। ਖਾਸ ਬਰਨਾਲਾ ਹੀ ਰਹਿ ਗਿਆ।
ਹਾਂ, ਖਾਸ ਬਰਨਾਲਾ, ਤਿੰਨ ਕਿਲੋਮੀਟਰ ਬਰਨਾਲਾ ਇੱਥੋਂ।
ਠੀਕ ਆ, ਠੀਕ ਆ। ਇਧਰੋਂ ਚੀਮਾ, ਜੋਧਪੁਰ ਇਹ ਵੀ ਪਿੰਡ ਆ ਗਏ।
ਹਾਂ, ਇਹ ਵੀ ਤਿੰਨ ਤਿੰਨ ਕਿਲੋਮੀਟਰ ਤੇ ਹੀ ਆ।
ਹੂੰ। ਕੰਟੈਕਟ ਨੰਬਰ ਬੋਲ ਦਿਓ ਬਾਈ।
ਕੰਟੈਕਟ ਨੰਬਰ ਅਠਾਨਵੇਂ ਇੱਕ ਪੰਜਾਹ ਸਤਾਹਠ ਪੰਜ ਸੌ ਚੌਵੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ?
ਬਾਈ ਦੂਜਾ ਸੂਆ ਸੂੰਦੀ ਆ।
ਕਿੰਨੇ ਦਿਨਾਂ ਦੀ ਕੱਚੀ ਆ ਭਰਾ?
ਬਈ ਲੈ ਜੂ ਹਜੇ ਹਫਤਾ ਮੰਨ ਕੇ ਚੱਲ।
ਠੀਕ ਆ, ਇੱਕ ਹਫ਼ਤੇ ਦੀ ਕੱਚੀ ਹੈਗੀ।
ਹਾਂ ਹਾਂ ਹਾਂ।
ਕੀ ਰਿਕਾਰਡ ਰਿਹਾ ਬਾਈ ਪਿਛਲੇ ਸੂਏ ਦਾ?
ਬਈ ਪਿਛਲੇ ਪਹਿਲੇ ਸੂਏ ਨੇ ਬਾਹਲਾ ਤਾਂ ਆਪਾਂ ਕਹਿੰਦੇ ਨਹੀਂਗੇ, ਜਿਵੇਂ ਮਾਲਕਾਂ ਨੇ ਦੱਸਿਆ ਪੰਦਰਾਂ ਸੋਲਾਂ ਲੀਟਰ ਦੁੱਧ ਇਹਨੇ ਦਿੱਤਾ ਹੈਗਾ।
ਹੂੰ। ਐਤਕੀ ਕਿੰਨੀ ਉਮੀਦ ਕਰਦੇ?
ਐਤਕੀ ਸਮੀ ਰਾਜੀ ਚੰਗੀ ਆ ਬਈ, ਵੀਹ ਲੀਟਰ ਦੁੱਧ ਦੀ ਤਾਂ ਆਸ ਹੈਗੀ ਆ ਬੱਸੀ ਤਾਂ।
ਹੂੰ। ਠੀਕ ਆ। ਉਹ ਸਾਊ ਸੀਲਾ?
ਹਾਂ, ਸਾਊ ਸੀਲ ਬਥੇਰੀ ਆ, ਜਿਵੇਂ ਮਰਜੀ ਕੋਈ ਉਹ ਕਰੀ ਚੱਲ ਬਈ, ਕੋਈ ਚੱਕਰ ਨਹੀਂ।
ਠੀਕ ਆ, ਮਤਲਬ ਕਿ ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਕੋਈ ਹੱਥ।
ਜਿਵੇਂ ਮਰਜੀ ਕੋਈ ਬਈ ਉਹ ਕਰੀ ਚੱਲ ਲੈ।
ਕਿਆ ਬਾਤ ਆ। ਲੇਵੇ ਦੀ ਬਾਈ ਫੀਟਿੰਗ ਚੈੱਕ ਕਰੋ ਯਾਰ, ਬੜੀ ਕਮਾਲ ਆ, ਬਹੁਤ ਸੋਹਣਾ ਲੇਵਾ ਜਿਹਨੂੰ ਆਪਾਂ ਕਹਿ ਦਈਏ ਕਰਮ ਵਾਲੀ ਦਾ ਤਿਆਰ ਕਰਿਆ ਵਾ। ਥਣ ਬਹੁਤ ਚੰਗਾ ਲੱਗਿਆ ਵਾ, ਪੂਰੀ ਬਿੱਥੀ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਾ ਪੂਰੇ ਨਿਖੜਵੇਂ ਤੇ ਪੂਰੇ ਗੈਪ ਤੇ ਲੱਗੇ ਹੋਏ ਆ। ਬਾਕੀ ਪਲੀ ਸਮੀ ਫੁੱਲ ਆ, ਕੱਦ ਬਹੁਤ ਆ, ਜਰਸੀ ਬਰੀਡ ਆ ਜਾਂਦੀ ਆ ਬਾਈ, ਕਾਫੀ ਕਲਰ ਆ ਗਿਆ ਨਾ ਬਾਈ।
ਹਾਂ, ਕਾਫੀ ਕਲਰ ਜਰਸੀ ਆ ਗਈ ਬਈ।
ਹੂੰ, ਕਾਫੀ ਕਲਰ ਬਾਈ ਜਰਸੀ ਆ ਗਈ, ਕੱਦ ਬਹੁਤ ਆ, ਸਮੀ ਪਲੀ ਚੰਗੀ ਆ, ਸ਼ਾਈਨਿੰਗ ਸੂਨਿੰਗ ਬਾਈ ਦੇਖ ਸਕਦੇ ਹੋ ਫੁੱਲ ਆ ਗਈ। ਥੋੜਾ ਜਿਹਾ ਪਸ਼ੂਆਂ ਦਾ ਕਰਕੇ ਜ਼ਰੂਰ ਕਰਦੀ ਆ ਹਨਾ,
ਧੱਕਾ ਕਰਦੀ ਆ ਬਸ ਅੰਦਰ ਜਾਣ ਦੀ ਮਾਰੀ।
ਹੂੰ, ਅੰਦਰ ਜਾਣ ਦੀ ਮਾਰੀ ਥੋੜਾ ਜਿਹਾ ਬਾਈ ਕਰਦੀ ਆ। ਬਾਕੀ ਕਿੰਨੇ ਦਿਨ ਲੈ ਜੂ ਭਰਾ ਹਜੇ?
ਬਈ ਮੰਨ ਕੇ ਚੱਲ ਵੀ ਪੰਜ ਚਾਰ ਦਿਨ ਤਾਂ ਭਰਾ ਮੰਨ ਕੇ।
ਠੀਕ ਆ, ਚਾਰ ਪੰਜ ਦਿਨਾਂ ਦੀ ਕੱਚੀ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਹਾਂ,
ਮਾੜਾ ਜਿਹਾ ਰੁਕਿਓ ਬਾਈ, ਆਪਾਂ ਬਰੀਡ ਵਗੈਰਾ ਚੈੱਕ ਕਰਾਈਏ। ਫੇਸ ਦੇਖੋ ਬਾਈ, ਬੋਦੀ ਬਾਦੀ ਫੁੱਲ, ਹੂੰ, ਫੁੱਲ ਮੂੰਹ, ਛੋਟਾ ਜਿਹਾ ਮੂੰਹ ਆ ਗਿਆ ਨਾ।
ਨਿੱਕਾ ਨਿੱਕਾ ਕੰਨ ਹੈਗਾ। ਹਾਂ, ਜਮੀ ਛੋਟਾ ਹੈਗਾ
ਪ੍ਰਿੰਟ ਬਾਈ ਜੇ ਗੱਲ ਕਰੀਏ ਨਾ, ਸੁਨੱਖਪਣੇ ਦੀ ਗੱਲ ਕਰੀਏ, ਵੈੜ 'ਚ ਫੁੱਲ ਆਗਾ। ਬਾਕੀ ਥਣਾਂ ਦੀ ਕੁਆਲਿਟੀ ਇੱਕ ਨੰਬਰ ਆ ਗਈ, ਬਹੁਤ ਚੰਗਾ ਥਣ। ਚਵਾਈ ਚਬੂਈ ਬਾਈ ਕਿਵੇਂ ਹੋ?
ਬਈ, ਫੋਕੀ ਚ ਬਾਈ ਜਮਾ ਨਰਮ।
ਠੀਕ ਆ, ਚਵਾਈ ਬਾਈ ਕਹਿੰਦਾ ਇੱਕ ਨੰਬਰ ਸੀ।
ਹਾਂ, ਕੋਈ ਭੂਰ ਛਿੱਟਾ ਨਹੀਂ, ਜੇ ਕੋਈ ਵੀਰ ਆਨਲਾਈਨ ਮੰਗਾਉਂਦਾ ਭਾਰ ਬੋਝ ਦੀ ਆਪਣੀ ਫੁੱਲ ਗਾਰੰਟੀ ਹੈਗੀ।
ਹੂੰ, ਠੀਕ ਆ। ਬਾਕੀ ਕੋਈ ਵੀ ਵੀਰ ਬਾਈ ਆਊਗਾ, ਛੋਟੀ ਨਾ ਮੰਨ ਕੇ ਆਇਓ ਕਿ ਨਹੀਂ ਬਾਈ?
ਹਾਂ ਹਾਂ, ਛੋਟੀ ਤਾਂ ਹੈ ਹੀ ਨਹੀਂ ਬਾਈ।
ਫੁੱਲ ਵੱਡੀ ਆ ਗਈ, ਫੁੱਲ ਵੇਲ ਆ, ਲੰਮੀ ਲੰਮੀ ਫੁੱਲ ਆ, ਕੱਦ ਬਹੁਤ ਆ ਗਿਆ। ਜੇ ਗੱਲ ਕਰੀਏ ਤੋਰਾ ਧਾਰਾ ਵੀ ਇੱਕ ਨੰਬਰ ਆ ਗਿਆ।
ਹਾਂ ਹਾਂ।
ਤੇ ਬਾਈ ਜੀ ਮੁੱਲ ਇਹਦਾ ਕੀ ਰਹੂਗਾ ਫਿਰ?
ਮੁੱਲ ਬਈ ਇਹਦਾ ਫਿਕਸ ਜਿਹਾ ਹੀ ਕਰਾਂਗੇ, ਬਸ ਛੋੜ ਸੱਪੇ ਵਾਲਾ ਮਾਨ ਤਾਂ ਨਹੀਂ ਹੋਊਗਾ।
ਠੀਕ ਆ। ਠੀਕ ਆ।
ਹਾਂ ਹਾਂ
ਬਲਟਲਾਂ ਬਾਈ ਪਈਆਂ ਹਜੇ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਕੇ ਚੱਲਿਓ, ਜਦੋਂ ਨੂੰ ਸੂਣਾਗਾ ਬਹੁਤ ਸੋਹਣੀ ਤਿਆਰੀ ਕਰਕੇ ਸੂਗੀ ਕਰਮ ਵਾਲੀ। ਹਜੇ ਤਾਂ ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਕੇ ਚੱਲਿਓ, ਜਦੋਂ ਵੀ ਤਿਆਰੀ ਕਰੂਗੀ ਬਹੁਤ ਸੋਹਣਾ ਫਿਕਸ ਜਿਹਾ ਹਵਾਨਾ ਰੱਖੂਗੀ, ਖੁੱਚਾਂ ਤੋਂ ਬਾਹਰ।
ਹਾਂ ਹਾਂ ਉਹ ਭਾਈ ਬਹੁਤ ਵਧੀਆ ਤਿਆਰ ਹੁੰਦੀ ਹੈ ਬਈ ਇਹ।
ਠੀਕ ਹੈ ਬਾਈ।
ਹਾਂ, ਹੈ ਤਾਂ ਐ ਵੀ ਨਰਮ ਨਰਮ ਆ ਗਈ ਪੋਲੀ ਪਈ।
ਤੇ ਭਰਾ ਸੀਮਨ ਵਗੈਰਾ ਦਾ ਨਹੀਂ ਪਤਾ ਇਹਦਾ ਜਿਹੜਾ ਕਢਾਇਆ?
ਸੀਮਨ ਦਾ ਨਹੀਂ ਪਤਾ ਬਈ, ਸਿੱਧੇ ਸਾਦੇ ਜਿਹੇ ਬੰਦੇ ਸੀ ਜਿਨ੍ਹਾਂ ਤੋਂ ਲੈਤੀ ਆ।
ਠੀਕ ਹੈ ਬਾਈ। ਹੂੰ
ਤੇ ਇੱਕ ਬੁੜੀ ਸੀਗੀ, ਕਹਿੰਦੀ ਬਈ ਬਸ ਅਸੀਂ ਤਾਂ ਪੀੜੀ ਡਾਕੇ ਚ ਆਉਣੀ ਆ, ਇੰਨੀ ਸੀਲ ਸਾਊ ਦਾ ਪਤਾ ਹੈਗਾ ਕਹਿੰਦੀ।
ਹੂੰ ਠੰਡੀ ਸੀਲ ਤਾਂ ਬਾਈ ਫੁੱਲ ਹੱਥ ਲਾਈ ਜਾਂਦਾ ਬਾਈ, ਕੋਈ ਚੱਕਰ ਹੀ ਨਹੀਂ।
ਹਾਂ, ਕੋਈ ਵਾਸਤਾ ਨਹੀਂ, ਕੋਈ ਉਹ ਕਰੀ ਜਾਵੇ।
ਹੂੰ ਤੇ ਮੁੱਲ ਫਿਰ ਬਾਈ ਕੀ ਰਹੂਗਾ ਕਿ ਫੋਨ ਤੇ?
ਮੁੱਲ ਬਈ ਇਹਦਾ ਬਹੱਤਰ ਹਜ਼ਾਰ ਰੁਪਇਆ।
ਬਹੱਤਰ ਹਜ਼ਾਰ।
ਹਾਂ, ਬਸ ਥੋੜੀ ਹੋਊਗੀ।
ਬਹੱਤਰ ਹਜ਼ਾਰ ਠੀਕ ਆ, ਸੋੜੀ ਹੋਊਗੀ ਬਾਈ ਕਹਿੰਦਾ ਥੋੜੀ ਕਹਾਣੀ ਬਾਈ, ਬਹੱਤਰ ਹਜ਼ਾਰ ਰੁਪਿਆ ਮੁੱਲ ਆ। ਬਾਕੀ ਆਏ ਗਏ ਤਾਂ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਮਾਨ ਤਾਨ ਛੋੜ ਸੱਪਾ ਜ਼ਰੂਰ ਹੋ ਜਾਊਗਾ।
ਹਾਂ, ਕਰਾਂਗੇ, ਜ਼ਰੂਰ ਕਰਾਂਗੇ ਬਾਈ।
ਤੇ ਬਲਟ ਲੰਮੜੀਆਂ ਚੈੱਕ ਕਰਾਇਓ ਬਾਈ, ਖਿੱਚੋ ਮੜੀਆਂ ਲੈ ਚੈੱਕ ਕਰੋ।
ਲੈ ਬਾਈ, ਪੋਲੀ ਤਾਂ ਬਥੇਰੀ ਪਈ ਆ, ਜਿਵੇਂ ਹਜੇ ਵਧਣਾ ਗਾ।
ਹੂੰ ਸਹੀ ਗੱਲ ਆ, ਇਹ ਤਾਂ ਵਧਣਾ ਹੈਗਾ, ਬਹੁਤ ਸੋਹਣਾ ਹਵਾਨਾ ਤਿਆਰ ਕਰੂਗੀ।
ਲੈ,
ਹੂੰ ਸਹੀ ਗੱਲ ਆ,
ਹਜੇ ਤਾਂ ਢਿੱਲਾਂ ਬਹੁਤ ਰੱਖੀ ਬੈਠੀ ਆ ਬਾਈ।
ਕਿਆ ਬਾਤ ਆ। ਤੇ ਨਗ ਸੀਗਾ ਵੀਰ ਕੋਲੇ ਇੱਕ ਸੌ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀਰ ਨੂੰ ਪਸੰਦ ਆਵੇ ਨਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।